ਖੁਸ਼ੀ ਵਾਲੀ ਗੱਲ ਹੈ ਜੀ, ਅ, ਸਰਦਾਰ ਬਲਕੌਰ ਸਿੰਘ ਜੀ, sidhu moosewala ਦੇ ਪਿਤਾ ਜੀ, ਉਹਨਾਂ ਦੇ ਪਰਿਵਾਰ ਦੇ ਵਿੱਚ ਅੱਜ ਖੁਸ਼ੀ ਦਾ <clears throat> ਪ੍ਰਮਾਤਮਾ ਨੇ ਅ, ਮੌਕਾ ਦਿੱਤਾ ਜੀ। ਬੱਚੇ ਨੇ ਜਨਮ ਲਿਆ, ਪੁੱਤਰ ਦੀ ਦਾਤ ਬਖਸ਼ੀ ਹੈ। ਤਾਂ ਸਹਿਜ ਸੁਭਾਅ ਗੁਰੂ ਘਰ ਮੱਥਾ ਟੇਕਣ ਆਏ ਸੀ, ਜਦੋਂ ਖਬਰ ਪਤਾ ਲੱਗੀ ਤਾਂ ਮਨ ਦੇ ਵਿੱਚ ਬੜਾ ਭਾਵਨਾ ਆਈ ਔਰ ਸੱਚੇ ਪਾਤਸ਼ਾਹ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਬੱਚਾ ਤੰਦਰੁਸਤ ਰਹੇ, ਚੜ੍ਹਦੀ ਕਲਾ 'ਚ ਰਹੇ ਔਰ ਵੱਡਾ ਹੋ ਕੇ ਆਪਣੇ ਮਾਂ-ਬਾਪ ਦਾ ਨਾਂ ਜਿਹੜਾ ਰੌਸ਼ਨ ਕਰੇ। ਸੋ ਮੇਰੇ ਵੱਲੋਂ ਅ, ਸਿੱਧੂ ਪਰਿਵਾਰ ਨੂੰ, sidhu moosewala ਸਾਰਾ ਪਰਿਵਾਰ ਨੂੰ, ਮਾਤਾ ਜੀ ਨੂੰ, ਬਾਪੂ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਬਹੁਤ ਖੁਸ਼ੀ ਹੈ ਜੀ, ਪੂਰੀ ਖੁਸ਼ੀ ਹੈ। ਦੁਬਾਰੇ ਮੁੜ ਕੇ ਆ ਗਿਆ ਜੀ ਮੂਸੇ ਵਾਲਾ। ਚੜ੍ਹਾਈ ਤੀ ਕਿਵੇਂ ਜੀ, ਉਹ ਦੁਬਾਰੇ ਆਇਆ ਜੀ।
ਖੁਸ਼ੀ ਵਾਲੀ ਗੱਲ ਹੈ ਜੀ, ਅ, ਸਰਦਾਰ ਬਲਕੌਰ ਸਿੰਘ ਜੀ, sidhu moosewala ਦੇ ਪਿਤਾ ਜੀ, ਉਹਨਾਂ ਦੇ ਪਰਿਵਾਰ ਦੇ ਵਿੱਚ ਅੱਜ ਖੁਸ਼ੀ ਦਾ <clears throat> ਪ੍ਰਮਾਤਮਾ ਨੇ ਅ, ਮੌਕਾ ਦਿੱਤਾ ਜੀ। ਬੱਚੇ ਨੇ ਜਨਮ ਲਿਆ, ਪੁੱਤਰ ਦੀ ਦਾਤ ਬਖਸ਼ੀ ਹੈ। ਤਾਂ ਸਹਿਜ ਸੁਭਾਅ ਗੁਰੂ ਘਰ ਮੱਥਾ ਟੇਕਣ ਆਏ ਸੀ, ਜਦੋਂ ਖਬਰ ਪਤਾ ਲੱਗੀ ਤਾਂ ਮਨ ਦੇ ਵਿੱਚ ਬੜਾ ਭਾਵਨਾ ਆਈ ਔਰ ਸੱਚੇ ਪਾਤਸ਼ਾਹ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਬੱਚਾ ਤੰਦਰੁਸਤ ਰਹੇ, ਚੜ੍ਹਦੀ ਕਲਾ 'ਚ ਰਹੇ ਔਰ ਵੱਡਾ ਹੋ ਕੇ ਆਪਣੇ ਮਾਂ-ਬਾਪ ਦਾ ਨਾਂ ਜਿਹੜਾ ਰੌਸ਼ਨ ਕਰੇ। ਸੋ ਮੇਰੇ ਵੱਲੋਂ ਅ, ਸਿੱਧੂ ਪਰਿਵਾਰ ਨੂੰ, sidhu moosewala ਸਾਰਾ ਪਰਿਵਾਰ ਨੂੰ, ਮਾਤਾ ਜੀ ਨੂੰ, ਬਾਪੂ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਬਹੁਤ ਖੁਸ਼ੀ ਹੈ ਜੀ, ਪੂਰੀ ਖੁਸ਼ੀ ਹੈ। ਦੁਬਾਰੇ ਮੁੜ ਕੇ ਆ ਗਿਆ ਜੀ ਮੂਸੇ ਵਾਲਾ। ਚੜ੍ਹਾਈ ਤੀ ਕਿਵੇਂ ਜੀ, ਉਹ ਦੁਬਾਰੇ ਆਇਆ ਜੀ।